ਮਾਝ ਮਹਲਾ ਪੰਜਵਾਂ। ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਪਾਣੀ ਪੱਖਾ ਪੀਸੋ ਸੇਵਕ ਕਾ, ਠਾਕੁਰ ਹੀ ਕਾ ਆਹਾਰ ਜੀਉ। ਕਾਟ ਸਿਲਕ ਪ੍ਰਭ ਸੇਵਾ ਲਾਇਆ, ਹੁਕਮ ਸਾਹਿਬ ਕਾ ਸੇਵਕ ਮਨ ਭਾਇਆ। ਸੋਈ ਕਮਾਵੈ ਜੋ ਸਾਹਿਬ ਭਾਵੈ, ਸੇਵਕ ਅੰਤਰ ਬਾਹਰ ਮਾਹਰ ਜੀਉ। ਤੂੰ ਦਾਨਾ ਠਾਕੁਰ ਸਭ ਬਿਦ ਜਾਣੈ, ਠਾਕੁਰ ਕੇ ਸੇਵਕ ਹਰ ਰੰਗ ਮਾਨਹਿ। ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀਉ। ਆਪਣੇ ਠਾਕੁਰ ਜੋ ਪਹਿਰਾਇਆ, ਬਹੁਰ ਨ ਲੇਖਾ ਪੁੱਛ ਬੁਲਾਇਆ। ਤਿਸ ਸੇਵਕ ਕੈ ਨਾਨਕ ਕੁਰਬਾਣੀ, ਸੋ ਗਹਿਰ ਗੰਭੀਰਾ ਗੌਰ ਜੀਉ। ਆਪਣੇ ਠਾਕੁਰ ਜੋ ਪਹਿਰਾਇਆ, ਬਹੁਰ ਨ ਲੇਖਾ ਪੁੱਛ ਬੁਲਾਇਆ। ਤਿਸ ਸੇਵਕ ਕੈ ਨਾਨਕ ਕੁਰਬਾਣੀ, ਸੋ ਗਹਿਰ ਗੰਭੀਰਾ ਗੌਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇੱਕ ਅਤੇ ਇੱਕ ਸੌ ਦੋ ਦੇ ਉੱਪਰ ਅੰਕਿਤ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਿਪਾਲੇ ਸੇਵਕ ਸੁਖ ਦਾਤਾ, ਪਾਣੀ ਪੱਖਾ ਪੀਸੋਂ ਸੇਵਕ ਕੈ, ਠਾਕੁਰ ਹੀ ਕਾ ਆਹਾਰ ਜੀਉ। ਓਤ ਪੋਤ ਤਾਣਾ ਪੇਟਾ, ਜਦੋਂ ਕੱਪੜਾ ਤਿਆਰ ਹੁੰਦਾ ਨਾ ਸਾਧ ਸੰਗਤ ਜੀ, ਜਦੋਂ ਸਿੱਧੇ ਧਾਗੇ ਹੁੰਦੇ ਉਹਨੂੰ ਕਹਿੰਦੇ ਓਤ, ਜਦੋਂ ਦੂਸਰੀ ਤਰਫ ਤਰਫ ਦੀ ਧਾਗੇ ਲੱਗਦੇ ਉਹਨੂੰ ਕਹਿੰਦੇ ਪੋਤ, ਤਾਣਾ ਪੇਟਾ। ਤੇ ਜਦੋਂ ਤਾਣਾ ਪੇਟਾ ਬਣ ਜਾਂਦਾ ਤੇ ਪਛਾਣ ਨਹੀਂ ਹੁੰਦੀ ਕਿ ਧਾਗਾ ਕਿਹੜਾ ਓਤ ਹੈ ਤੇ ਕਿਹੜਾ ਪੋਤ ਹੈ, ਕਿਹੜਾ ਤਾਣਾ ਤੇ ਕਿਹੜਾ ਪੇਟਾ ਹੈ। ਇਸੇ ਤਰ੍ਹਾਂ ਜਿਹੜੇ ਸੇਵਕ ਪ੍ਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ ਆ, ਸਭ ਕਹਿੰਦੇ ਓਤ ਪੋਤ ਸੇਵਕ ਸੰਗ ਰਾਤਾ। ਸੇਵਕ ਕੌਣ ਹੈ? ਬੜੀ ਸੋਹਣੀ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਵਿਆਖਿਆ ਕੀਤੀ ਹੈ। ਸੁਖਮਨੀ ਸਾਹਿਬ ਜੀ ਦੀ ਸਤਾਰ੍ਹਵੀਂ ਅਸ਼ਟਪਦੀ ਦੇ ਵਿੱਚ ਦੋ ਪਦੇ ਹਨ। ਸਭ ਕਹਿੰਦੇ ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਕੀ ਨਿਰਮਲ ਰੀਤ, ਠਾਕੁਰ ਕੇ ਸੇਵਕ ਕੇ ਮਨ ਪ੍ਰਤੀਤ। ਠਾਕੁਰ ਕੋ ਸੇਵਕ ਜਾਣੇ ਸੰਗ, ਪ੍ਰਭ ਕਾ ਸੇਵਕ ਨਾਮ ਕੇ ਰੰਗ। ਸੇਵਕ ਕੋ ਪ੍ਰਭ ਪਾਲਣਹਾਰਾ, ਸੇਵਕ ਕੀ ਰਾਖੇ ਨਿਰੰਕਾਰ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਤੇ ਜਿਹੜਾ ਸਵਾਸ ਸਵਾਸ ਉਹਨੂੰ ਯਾਦ ਕਰਦਾ ਹੈ, ਫਿਰ ਅਗਲੇ ਪਦੇ ਵਿੱਚ ਕਹਿੰਦੇ ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੇ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੇ, ਤਾਂ ਕੀ ਗਤ ਮਿਤ ਕੋਈ ਨਾ ਲਾਖੇ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦਹਿ ਦਿਸ ਪ੍ਰਗਟਾਇਆ। ਸਭ ਕਹਿੰਦੇ ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਉਹ ਓਤ ਪੋਤ ਤਾਣਾ ਪੇਟਾ, ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਸੇਵਕ ਜਿਹਨੇ ਆਪਾਂ ਸੌਖੇ ਸ਼ਬਦਾਂ ਨਾਲ ਕਹਿ ਦਿੰਦੇ ਹਾਂ, ਪਰ ਬਣਨਾ ਬੜਾ ਔਖਾ ਹੈ। ਸੇਵਕ ਬਣਿਆ ਸੀ ਭਾਈ ਲਹਿਣਾ ਜੀ।
ਹੁਣ ਭਾਈ ਲਹਿਣਾ ਜੀ ਇਸ ਕਰਕੇ ਸੇਵਾ ਨਹੀਂ ਕਰ ਰਹੇ ਕਿ ਮੈਨੂੰ ਗੁਰਤਾ ਗੱਦੀ ਮਿਲਣੀ ਹੈ, ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਗੁਰੂ ਨਾਨਕ ਪਾਤਸ਼ਾਹ ਦੀ ਖੇਡ ਕੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀ ਬਖਸ਼ਿਸ਼ ਕਰਨੀ। ਲੋਕ ਕਹਿੰਦੇ ਹੁੰਦੀ ਲਹਿਣਿਆ ਕੀ ਕਰਦਾ ਹੈ? ਕਹਿੰਦੇ ਨਹੀਂ, ਜਿੱਦਣ ਬਾਣੀ ਉਚਾਰੀ ਨਾ, ਕਹਿੰਦੇ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਓਤ ਪੋਤ ਹੋ ਗਿਆ। ਗੁਰੂ ਨਾਨਕ ਤੇ ਅੰਗਦ ਦੇ ਵਿੱਚ ਫਰਕ ਕੋਈ ਨਹੀਂ ਰਿਹਾ। ਸਾਹਿਬ ਜੀ ਮਹਾਰਾਜ ਕਹਿੰਦੇ ਓਤ ਪੋਤ ਸੇਵਕ ਸੰਗ ਰਾਤਾ। ਇਸੇ ਤਰ੍ਹਾਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਏ, ਸੇਵਾ ਕਰਦੇ ਰਹੇ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਗੁਰੂ ਅਮਰਦਾਸ ਮੰਨ ਗਏ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ। ਸਾਹਿਬ ਜੀ ਬਚਨ ਕਰਦੇ ਆ, ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮ। ਸੇਵਕ ਉਹ ਹੈ ਜਿਹੜਾ ਉਹਦੀ ਆਗਿਆ ਨੂੰ ਮੰਨਦਾ ਹੈ। ਸੇਵਕ ਉਹ ਹੈ ਜੋ ਉਹਦੇ ਹੁਕਮ ਨੂੰ ਪ੍ਰਵਾਨ ਕਰਦਾ ਹੈ। ਸਭ ਕਹਿੰਦੇ ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਉਹ ਸੁੱਖਾਂ ਦਾ ਦਾਤਾ ਪਰਮੇਸ਼ਰ ਆਪਣੇ ਸੇਵਕ ਦੀ ਪ੍ਰਤਪਾਲਣਾ ਕਰਦਾ ਹੈ। ਪਾਣੀ ਪੱਖਾ ਪੀਸੋਂ ਸੇਵਕ ਕੈ, ਠਾਕੁਰ ਹੀ ਕਾ ਆਹਾਰ ਜੀਉ। ਉਹ ਸੇਵਕ ਜਿਹੜਾ ਮਾਲਕ ਪਰਮੇਸ਼ਰ। ਇੱਕ ਹੋਰ ਬੇਨਤੀ ਹੈ, ਹੁਣ ਠਾਕੁਰ ਸ਼ਬਦ ਦੇ ਸ਼ਬਦ ਵਿੱਚ ਬਹੁਤ ਵਾਰੀ ਆਇਆ, ਆਮ ਕਰਕੇ ਅਸੀਂ ਪੜ੍ਹਦੇ ਹਾਂ ਠਾਕਰ, ਗੁਰਬਾਣੀ ਵਿੱਚ ਕਿਤੇ ਵੀ ਠਾਕਰ ਸ਼ਬਦ ਨਹੀਂ ਹੈ। ਠੱਠੇ ਨੂੰ ਕੰਨਾ, ਕੱਕੇ ਨੂੰ ਔਂਕੜ ਤੇ ਰਾਰਾ, ਜਾਂ ਸਿਹਾਰੀ ਆਉਂਦੀ ਹੈ ਜਾਂ ਰਾਰੇ ਨੂੰ ਔਂਕੜ ਆਉਂਦਾ। ਉਚਾਰਨ ਜਿਹੜਾ ਹੈ ਠਾਕੁਰ, ਜੋ ਮੰਗੈ ਠਾਕੁਰ ਆਪਣੇ ਤੇ। ਠਾਕੁਰ ਹੁੰਦੇ ਉਹ ਪੱਥਰ ਦੇ, ਠਾਕੁਰ ਦਾ ਅਰਥ ਹੁੰਦਾ ਮਾਲਕ। ਪਾਣੀ ਪੱਖਾ ਪੀਸੋਂ ਸੇਵਕ ਕੈ, ਠਾਕੁਰ ਹੀ ਕਾ ਆਹਾਰ ਜੀਉ। ਜਿਹੜਾ ਸੇਵਕ ਪਰਮੇਸ਼ਰ ਦੇ ਕਾਰੇ ਲੱਗਾ ਹੈ, ਪਰਮੇਸ਼ਰ ਦੀ ਭਗਤੀ ਵਿੱਚ ਲੱਗਾ, ਉਸ ਆਹਾਰ ਦੇ ਵਿੱਚ ਲੱਗਾ ਹੈ, ਕਹਿੰਦੇ ਇਦਾਂ ਦੇ ਸੇਵਕ ਦੇ ਘਰ ਮੈਂ ਪਾਣੀ ਢੋਵਾਂ, ਉਹਨੂੰ ਪੱਖਾ ਝੱਲਾਂ, ਚੱਕੀ ਪੀਸਾਂ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਇਹ ਵੀ ਬਹੁਤ ਵੱਡੀ ਸੇਵਾ ਸੀ।
ਪਾਣੀ ਖੂਹ ਤੋਂ ਭਰ ਕੇ ਲਿਆਉਣਾ, ਸੰਗਤਾਂ ਨੂੰ ਪਾਣੀ ਛਕਾਉਣਾ, ਲੰਗਰ ਦੇ ਵਿੱਚ ਲਿਆਉਣਾ, ਪੱਖਾ ਹੱਥ ਦੇ ਨਾਲ ਪੱਖਾ ਫੇਰਨਾ, ਚੱਕੀ ਦਾਣੇ ਜਿਹੜੇ ਆ ਚੱਕੀ ਦੇ ਵਿੱਚ ਹੱਥ ਦੇ ਨਾਲ ਚੱਕੀ ਪੀਸ ਕੇ ਆਟਾ ਤਿਆਰ ਕਰਨਾ, ਪਾਣੀ ਪੱਖਾ ਪੀਸੋਂ ਸੇਵਕ ਕੈ ਠਾਕੁਰ ਹੀ ਕਾ ਆਹਾਰ ਜੀਓ। ਤੇ ਪਰਮੇਸ਼ਰ ਕੀ ਕਰਦਾ? ਕਾਟ ਸਿਲਕ ਪ੍ਰਭ ਸੇਵਾ ਲਾਇਆ। ਪ੍ਰਭੂ ਨੇ, ਹੁਣ ਦੇਖੋ ਨਾ ਵਿਆਕਰਨ ਦੇ ਜਿਹੜੇ ਅਰਥ ਬਣਦੇ ਆ। ਹੁਣ ਪ੍ਰਭ ਸ਼ਬਦ ਤਾਂ ਪਹਿਲਾਂ ਵੀ ਆਪਾਂ ਪੜ੍ਹਿਆ, ਇੱਥੇ ਪ੍ਰਭ ਦੇ ਭੱਬੇ ਨੂੰ ਸਿਹਾਰੀ ਹੈ। ਪ੍ਰਭੂ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਕਾਟ ਸਿਲਕ, ਸਿਲਕ ਦਾ ਅਰਥ ਹੁੰਦਾ ਫਾਹੀ, ਫਾਂਸੀ ਕੱਟ ਦਿੱਤੀ। ਕਾਹਦੀ? ਮੋਹ ਦੀ ਫਾਂਸੀ ਕੱਟ ਦਿੱਤੀ। ਕਾਟ ਸਿਲਕ ਪ੍ਰਭ ਸੇਵਾ ਲਾਇਆ, ਹੁਕਮ ਸਾਹਿਬ ਕਾ ਸੇਵਕ ਮਨ ਭਾਇਆ। ਜਿਹੜਾ ਹੁਕਮ ਸਾਹਿਬ ਕਰਦਾ ਹੈ ਉਹ ਸੇਵਕ ਦੇ ਮਨ ਵਿੱਚ ਭਾ ਜਾਂਦਾ ਹੈ, ਉਹਨੂੰ ਮੰਨਦਾ ਭਾਵ। ਜਿੱਦਾਂ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਭਾਈ ਲਹਿਣਾ ਜੀ ਕਰਦੇ ਆ, ਜੋ ਗੁਰੂ ਨਾਨਕ ਸਾਹਿਬ ਕਹਿੰਦੇ ਆ ਉਹਨੂੰ ਕਰ ਰਹੇ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਖਸਮੇ ਭਾਵੈ ਸੋ ਕਰੇ, ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਧਾ ਜਾਇਸੀ। ਹੁਕਮ ਸਾਹਿਬ ਕਾ ਸੇਵਕ ਮਨ ਭਾਇਆ। ਤੇ ਜਿਨ੍ਹਾਂ ਨੇ ਆਪਣੇ ਸਾਹਿਬ ਦੇ ਹੁਕਮ ਨੂੰ ਮੰਨਿਆ ਤੇ ਉਹ ਸੇਵਕ ਪਰਮੇਸ਼ਰ ਦੇ ਦਰ ਤੇ ਕਬੂਲ ਹੋ ਗਿਆ। ਹੁਕਮ ਸਾਹਿਬ ਕਾ ਸੇਵਕ ਮਨ ਭਾਇਆ। ਸਾਨੂੰ ਨਹੀਂ ਚੰਗਾ ਲੱਗਦਾ, ਸਾਨੂੰ ਅੱਧਾ ਕੁ ਚੰਗਾ ਲੱਗਦਾ, ਅੱਧਾ ਕੁ ਅਸੀਂ ਮੰਨਦੇ। ਇੱਕ ਮਹਾਂਪੁਰਸ਼ ਸੀ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਪੁਰਾਤਨ ਸਿੱਖਾਂ ਦੇ ਵਿੱਚ ਤੇ ਅੱਜ ਦੇ ਸਿੱਖਾਂ ਦੇ ਵਿੱਚ ਕੀ ਫਰਕ ਹੈ? ਕਿ ਇੰਨਾ ਅਸੀਂ ਉਹਨਾਂ ਪੁਰਾਤਨ ਸਿੱਖਾਂ ਦਾ ਨਾਮ ਲੈਂਦੇ, ਉਹਨਾਂ ਦਾ ਇਤਿਹਾਸ ਬਣ ਗਿਆ, ਉਹਨਾਂ ਦੀਆਂ ਸਾਖੀਆਂ, ਉਹਨਾਂ ਦਾ ਇਤਿਹਾਸ ਸਟੇਜਾਂ ਤੇ ਸੁਣਾਇਆ ਜਾਂਦਾ, ਜਿੱਥੋਂ ਸਾਨੂੰ ਪ੍ਰੇਰਨਾ ਮਿਲਦੀ ਹੈ ਕਿ ਪੁਰਾਤਨ ਸਿੱਖਾਂ ਦੇ ਵਿੱਚ ਤੇ ਅਜੋਕੇ ਸਿੱਖਾਂ, ਅੱਜ ਦੇ ਸਿੱਖਾਂ ਦੇ ਵਿੱਚ ਕੀ ਫਰਕ ਹੈ। ਉਹ ਮਹਾਂਪੁਰਸ਼ ਨੇ ਆਖਿਆ, ਕਹਿਣ ਲੱਗੇ ਬੇਟਾ ਇੱਕ ਸਾਲ ਮੇਰੇ ਨਾਲ ਰਹਿ। ਕਹਿੰਦੇ ਛੋਟੀ ਜਿਹੀ ਗੱਲ ਹੈ, ਇੱਕ ਸਾਲ। ਕਹਿੰਦੇ ਕਿ ਜੇ ਜ਼ਿਆਦਾ ਲੱਗਦਾ ਥੋੜ੍ਹਾ ਘੱਟ ਕਰ ਲੈ। ਕਹਿੰਦਾ ਛੇ ਮਹੀਨੇ ਰਹਿ ਲਾ। ਕਹਿੰਦਾ ਜੀ ਛੇ ਮਹੀਨੇ ਵੀ ਨਹੀਂ ਰਹਿ ਸਕਦਾ। ਤਿੰਨ ਮਹੀਨੇ ਰਹਿ ਲਾ। ਕਹਿੰਦਾ ਜੀ ਤਿੰਨ ਮਹੀਨੇ ਨਹੀਂ ਰਹਿ ਸਕਦਾ। ਕਰਦਿਆਂ ਕਰਦਿਆਂ ਇੱਕ ਦਿਨ ਤੇ ਵੀ ਆ ਗਿਆ, ਇੱਕ ਦਿਨ ਵੀ ਨਹੀਂ ਰਹਿ ਸਕਦਾ। ਕਹਿੰਦੇ ਇਹੀ ਫਰਕ ਹੈ।
ਪੁਰਾਤਨ ਸਿੱਖਾਂ ਦੇ ਵਿੱਚ ਤੇ ਅੱਜ ਦੇ ਸਿੱਖਾਂ, ਅੱਜ ਦਾ ਸਿੱਖ ਆਪਣੇ ਟਾਈਮ ਨਾਲ ਗੁਰਦੁਆਰੇ ਆਏਗਾ ਤੇ ਪੁਰਾਤਨ ਜਿਹੜੇ ਸੀ ਗੁਰੂ ਦੇ ਹੁਕਮ ਦੇ ਨਾਲ ਹੁੰਦੇ ਸੀ ਵੀ ਜੋ ਗੁਰੂ ਨੇ ਕਹਿ ਦਿੱਤਾ ਉਹ ਹਿਸਾਬ ਦੇ ਨਾਲ ਆਪਣੇ ਜੀਵਨ ਨੂੰ, ਮੈਂ ਜਿੱਦਣ ਮੈਨੂੰ ਟਾਈਮ ਹੋਏਗਾ, ਮੈਂ ਐਤਵਾਰ ਆਵਾਂ, ਮੈਂ ਸੰਗਰਾਂਦ ਨੂੰ ਆਵਾਂ, ਮੈਂ ਗੁਰਪੁਰਬ ਵਾਲੇ ਦਿਨ, ਜਿੱਦਣ ਮੈਨੂੰ ਟਾਈਮ ਹੋਏਗਾ, ਮੈਂ ਤੇਰਾ ਟਾਈਮ ਨਹੀਂ ਦੇਖਣਾ ਕਿ ਮੇਰਾ ਸਾਹਿਬ ਕੀ ਕਹਿੰਦਾ। ਤੇ ਉਹ ਤਾਂ ਸੇਵਕ ਤਾਂ ਉਹ ਹੈ ਨਾ, ਹੁਕਮ ਸਾਹਿਬ ਕਾ ਸੇਵਕ ਮਨ ਭਾਇਆ। ਮੈਂ ਤਾਂ ਉਦੋਂ ਉੱਠੂੰਗਾ ਜਦੋਂ ਮੇਰਾ ਮਨ ਕਰੂਗਾ। ਵੀ ਗੁਰੂ ਜਿੰਨਾ ਮਰਜ਼ੀ ਕਹੀ ਜਾਏ, ਗੁਰ ਸਤਿਗੁਰ ਕਾ ਜੋ। ਤੇ ਆਪਾਂ ਪੁੱਛੇ ਨਾ ਤੁਸੀਂ ਕੌਣ ਹੁੰਦੇ? ਕਹਿੰਦੇ ਸਿੱਖ ਹੁੰਦੇ ਆ। ਤੇ ਕਿੰਨੇ ਵਜੇ ਉੱਠਦੇ ਹੋ? ਕਹਿੰਦੇ ਜੀ ਨੌ ਵਜੇ। ਹੁਣ ਸਿੱਖ ਹੋਵੇ ਤੇ ਸਿੱਖ ਦੀ ਪਰਿਭਾਸ਼ਾ ਕੀ ਆ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਇਹ ਗੁਰੂ ਦਾ ਹੁਕਮ ਹੀ ਹੈ ਨਾ, ਬਾਣੀ ਜਿਹੜੀ ਗੁਰੂ ਦਾ ਹੁਕਮ ਹੀ ਹੈ। ਤੇ ਸੇਵਕ ਤਾਂ ਉਹ ਹੈ ਜਿਹਨੂੰ ਸਾਹਿਬ ਦਾ ਹੁਕਮ ਭਾ ਜਾਂਦਾ ਹੈ, ਭਾਵ ਚੰਗਾ ਲੱਗਦਾ ਹੈ। ਹੁਕਮ ਸਾਹਿਬ ਕਾ ਸੇਵਕ ਮਨ ਭਾਇਆ, ਸੋਈ ਕਮਾਵੇ ਜੋ ਸਾਹਿਬ ਭਾਵੈ। ਦੇਖੋ ਨਾ, ਉਹੀ ਕਰਦਾ ਜੋ ਸਾਹਿਬ ਸੇਵ ਸਾਹਿਬ ਨੂੰ ਚੰਗਾ ਲੱਗਦਾ। ਪਰਮੇਸ਼ਰ ਸਤਿਗੁਰੂ ਨੇ ਤਾਂ ਇੱਕੋ ਗੱਲ ਕਹਿ ਦਿੱਤੀ ਹੈ, ਕਹਿੰਦੇ ਜਦੋਂ ਤੂੰ ਮੇਰਾ ਬਣ ਕੇ ਰਹੇਂਗਾ ਨਾ, ਮੈਂ ਤੈਨੂੰ ਪੂਰੀ ਤਾਕਤ ਦਿਆਂਗਾ। ਜੇ ਤੂੰ ਰੱਬ ਨੂੰ ਛੱਡ ਕੇ ਹੋਰ ਪਾਸੇ, ਤੇ ਮੈਂ ਤੇਰੇ ਤੇ ਭਰੋਸਾ ਕੋਈ ਨਹੀਂ ਕਰਨਾ। ਕਲਗੀਧਰ ਪਾਤਸ਼ਾਹ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਹਿੰਦੇ ਉਹੀ ਕਰ ਜੋ ਗੁਰੂ ਨੂੰ ਚੰਗਾ ਲੱਗਦਾ ਹੈ। ਸੋਈ ਕਮਾਵੈ ਜੋ ਸਾਹਿਬ ਭਾਵੈ, ਸੇਵਕ ਅੰਤਰ ਬਾਹਰ ਮਾਹਰ ਜੀਓ। ਮਾਹਰ ਦਾ ਅਰਥ ਹੁੰਦਾ ਸਿਆਣਾ। ਉਹ ਹਮੇਸ਼ਾ ਹੀ ਅੰਦਰ ਬਾਹਰ ਸਿਆਣਾ ਬਣ ਜਾਂਦਾ। ਮਾਹਰ ਆਪਾਂ ਕਹਿੰਦੇ ਵੀ ਇਹ ਕੰਮ ਦੇ ਵਿੱਚ ਮਾਹਰ ਹੈ। ਸਭ ਕਹਿੰਦੇ ਉਹ ਮਾਹਰ ਬਣ ਗਿਆ। ਸੋਈ ਕਮਾਵੈ ਜੋ ਸਾਹਿਬ ਭਾਵੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਗੁਰੂ ਰਾਮਦਾਸ ਮਹਾਰਾਜ ਜੀ ਭਾਈ ਜੇਠੇ ਦੇ ਰੂਪ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਆ। ਪਰ ਜਿੱਦਣ ਗੁਰਤਾ ਗੱਦੀ ਮਿਲੀ ਨਾ, ਤੇ ਉਹਨਾਂ ਦੇ ਬਚਨ ਜਿਹੜੇ ਆ ਬੜੇ ਭਾਵਪੂਰਤ ਆ, ਸਾਡੇ ਜੀਵਨ ਵਾਸਤੇ ਇੱਕ ਸੰਦੇਸ਼ ਹਨ। ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਜਿਤ ਮਿਲਿਆ ਚੂਕੈ ਸਭ ਸੋਗ ਸੰਤਾਪੇ, ਸੋਈ ਕਮਾਵੇ ਜੋ ਸਾਹਿਬ ਭਾਵੈ, ਸੇਵਕ ਅੰਤਰ ਬਾਹਰ ਮਾਹਰ ਜੀਉ। ਤੇ ਸਭ ਕਹਿੰਦੇ ਤੂੰ ਦਾਨਾ ਠਾਕੁਰ ਸਭ ਵਿਦ ਜਾਣੈ। ਦਾਨਾ ਕਹਿੰਦੇ ਸਿਆਣਾ। ਉਹ ਰੱਬ ਤੋਂ ਥੋੜ੍ਹੇ ਆਪਾਂ ਕੁਛ ਛੁਪਾ ਸਕਦੇ ਹਾਂ ਜਾਂ ਉਹਦੇ ਅੱਗੇ ਚਲਾਕੀਆਂ ਕਰੀਏ ਕਿ ਰੱਬ ਜਾਣਦਾ ਕੋਈ ਨਹੀਂ। ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਜਾਣਨਹਾਰ ਪ੍ਰਭੂ ਪ੍ਰਵੀਣ। ਪ੍ਰਵੀਣ ਦਾ ਅਰਥ ਹੁੰਦਾ ਸਿਆਣਾ। ਉਹ ਪਰਮੇਸ਼ਰ ਸਭ ਕੁਝ ਜਾਣਦਾ ਹੈ। ਜਾਣਨਹਾਰ ਪ੍ਰਭੂ ਪ੍ਰਵੀਣ, ਬਾਹਰ ਭੇਖ ਨਾ ਕਾਹੂ ਭੀਣ। ਬਾਹਰਲੇ ਭੇਖ ਤੇ ਨਹੀਂ ਭਿੱਜਦਾ, ਵੀ ਕੱਪੜੇ ਪਾ ਕੇ ਸਿੱਖ ਥੋੜ੍ਹੇ ਬਣਿਆ ਜਾਂਦਾ। ਕਹਿੰਦੇ ਤੂੰ ਦਾਨਾ ਠਾਕੁਰ ਸਭ ਬਿਦ ਜਾਣੈ, ਤੂੰ ਤਾਂ ਸਤਿਗੁਰੂ ਸਭ ਕੁਝ ਜਾਣਦਾ ਹੈ। ਪੜ੍ਹ ਵੀ ਲੈਂਦੇ ਹਾਂ ਪਰ ਡਰਦੇ ਵੀ ਨਹੀਂ ਹਾਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਤੂੰ ਦਾਨਾ ਠਾਕੁਰ ਸਭ ਬਿਦ ਜਾਣੈ, ਠਾਕੁਰ ਕੇ ਸੇਵਕ ਹਰ ਰੰਗ ਮਾਣੈ। ਜਿਹੜੇ ਪ੍ਰਭੂ ਦੇ ਸੇਵਕ ਹਨ, ਮਾਲਕ ਦੇ ਸੇਵਕ ਹੈ, ਉਹ ਪਰਮੇਸ਼ਰ ਦੇ ਰੰਗ ਨੂੰ ਮਾਣਦੇ ਆ। ਤੇ ਜਦੋਂ ਉਹਦੇ ਪਿਆਰ ਦੇ ਵਿੱਚ ਆ ਜਾਂਦੇ ਨਾ ਗੁਰੂ ਸੰਗਤ ਜੀ, ਕਹਿੰਦੇ ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀਉ। ਤੇ ਜੋ ਪਰਮੇਸ਼ਰ ਦਾ ਹੈ ਉਹਦਾ ਬਣ ਜਾਂਦਾ। ਜੋ ਗੁਰੂ ਨਾਨਕ ਦਾ ਸੀ ਉਹ ਲਹਿਣੇ ਦਾ ਬਣ ਗਿਆ ਸਾਰਾ ਕੁਛ। ਜੋ ਗੁਰੂ ਅੰਗਦ ਦੇਵ ਜੀ ਦਾ ਸੀ ਬਾਬਾ ਅਮਰਦਾਸ ਜੀ ਦਾ ਬਣ ਗਿਆ। ਜੋ ਗੁਰੂ ਰਾਮ ਅਮਰਦਾਸ ਜੀ ਦਾ ਸੀ ਭਾਈ ਜੇਠਾ ਗੁਰੂ ਰਾਮਦਾਸ ਜੀ ਦਾ ਬਣ ਗਿਆ। ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀ। ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ ਤੇ ਜਾਹਰ ਦਾ ਅਰਥ ਹੁੰਦਾ ਪ੍ਰਗਟ ਕਰ ਦਿੰਦਾ ਹੈ। ਸੇਵਕ ਠਾਕੁਰ ਹੀ ਸੰਗ ਜਾਹਰ ਜੀਉ। ਹੁਣ ਕਹੇ ਕਿ ਮੈਂ ਮੈਂ ਕਰਦਾ, ਜੇ ਕੋਈ ਸਾਡਾ ਸਤਿਕਾਰ ਕਰ ਰਿਹਾ ਤੇ ਗੁਰਬਾਣੀ ਕਰਕੇ ਹੈ, ਬਾਣੀ ਕਰਕੇ ਸਨਮਾਨ ਹੈ। ਬਥੇਰੀ ਦੁਨੀਆ ਘੁੰਮਦੀ ਫਿਰਦੀ ਹੈ, ਬਥੇਰੇ ਪੈਸੇ ਵਾਲੇ ਘੁੰਮਦੇ ਆ, ਬੜੇ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਲੋਕ ਘੁੰਮਦੇ ਆ, ਪਰ ਜਿਹੜਾ ਬਾਣੀ ਪੜ੍ਹਦਾ ਉਹਦਾ ਸਤਿਕਾਰ ਹੈ। ਤੇ ਸੋਚੇ ਕਿ ਮੇਰਾ ਹੈ, ਤੇ ਗੁਰੂ ਸਾਹਿਬ ਕਹਿੰਦੇ ਇਹ ਭੁੱਲ ਹੈ। ਉਹ ਆਪ ਕਿਰਪਾ ਕਰਦਾ ਹੈ, ਆਪ ਬਖਸ਼ਿਸ਼ ਕਰਦਾ ਹੈ। ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜਾਹਰ ਜੀਉ। ਆਪਣੇ ਠਾਕੁਰ ਜੋ ਪਹਿਰਾਇਆ, ਜਿਸ ਮਾਲਕ ਨੇ ਆਪਣਾ ਠਾਕੁਰ ਜੋ ਪਹਿਰਾਇਆ, ਜਿਹਨੂੰ ਸਰੋਪਾ ਦੇ ਦਿੱਤਾ ਨਾ, ਜਿਹਨੂੰ ਬਖਸ਼ਿਸ਼ ਕਰ ਦਿੱਤੀ, ਜਿਹਦੇ ਤੇ ਰਹਿਮਤ ਕਰ ਦਿੱਤੀ। ਅੱਜ ਤਾਂ ਹੁਣ ਅਸੀਂ ਕਦਰ ਹੀ ਖਤਮ ਕਰ ਦਿੱਤੀ ਨਾ ਸਰੋਪੇ ਦੀ, ਤਾਂ ਕਦਰ ਹੀ ਖਤਮ ਹੋ ਗਈ। ਸੌ ਰੁਪਈਏ ਦਿਓ ਸਰੋਪਾ ਲੈ ਲਓ। ਸਰੋਪਾ ਵੀ ਹੁਣ ਸਰੋਪੀਆਂ ਜਿਹੀਆਂ ਹੋ ਗਈਆਂ, ਛੋਟੀਆਂ ਛੋਟੀਆਂ, ਇੰਨੀਆਂ ਕੁ ਹੁੰਦੀਆਂ, ਅੱਧਾ ਕੁ ਮੀਟਰ ਦੀ ਹੁੰਦੀ ਹੈ। ਸਰੋਪੇ ਦਾ ਅਰਥ ਹੁੰਦਾ ਸੀ ਸਿਰ ਤੋਂ ਪਾਉ ਤੱਕਰ ਇੱਜ਼ਤ ਢੱਕਣ ਸਰੋਪਾ। ਤੇ ਅੱਜ ਤਾਂ ਉਹ ਸਿਰਫ ਇੱਕ ਨਿਸ਼ਾਨੀਆਂ ਜਿਹੀਆਂ ਸਾਡੇ ਕੋਲ ਰਹਿ ਗਈਆਂ। ਸਭ ਕਹਿੰਦੇ ਜਿਹਨੂੰ ਸਿਰ ਪਾਉ ਦਿੰਦਾ ਆਪਣੇ ਠਾਕ, ਬਾਣੀ ਦੇ ਵਿੱਚ ਆਇਆ ਸ਼ਬਦ ਸਿਰ ਪਾਉ, ਆਪਣੇ ਠਾਕੁਰ ਜੋ ਪਹਿਰਾਇਆ। ਅੱਜ ਤਾਂ ਜਿਹਨੂੰ ਦੇਖੋ ਸਰੋਪਾ, ਜਿਹੜਾ ਤਮਾਕੂ ਖਾਂਦਾ ਉਹਨੂੰ ਵੀ ਸਰੋਪਾ। ਤੇ ਗੱਲ ਕੀ, ਕਿਉਂਕਿ ਅਸੀਂ ਆਪ ਨਹੀਂ ਕਦਰ ਜਾਣਦੇ ਤੇ ਫਿਰ ਉਹਦੇ ਵੰਡੀ ਜਾਂਦੇ ਆ। ਸਤਿਗੁਰ ਕਹਿੰਦੇ ਨਹੀਂ ਭਾਈ, ਇਤਿਹਾਸ ਪੜ੍ਹ ਕੇ ਦੇਖ ਲਓ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਇਤਿਹਾਸ ਦੇ ਵਿੱਚ ਕਦੇ ਸਮਾਂ ਬਣਿਆ ਆਪ ਜੀ ਨਾਲ ਵਿਚਾਰ ਕਰਾਂਗਾ। ਸਿਰਫ ਤਿੰਨ ਵਾਰੀ ਸਰੋਪੇ ਦੀ ਗੱਲ ਆਉਂਦੀ, ਸਿਰਫ ਤਿੰਨ ਵਾਰੀ ਦੋ ਸੌ ਉਨਤਾਲੀ ਸਾਲ ਦੇ ਵਿੱਚ। ਤੇ ਸਤਿਗੁਰੂ ਕਹਿੰਦੇ ਜਿਹਦੇ ਉਹ ਸੇਵਕ ਜਿਹੜਾ ਪ੍ਰਮਾਤਮਾ ਨੂੰ ਭਾ ਜਾਂਦਾ ਹੈ, ਆਪਣੇ ਠਾਕੁਰ ਜੋ ਪਹਿਰਾਇਆ, ਬਹੁਰ ਨਾ ਲੇਖਾ ਪੁੱਛ ਬੁਲਾਇਆ। ਫਿਰ ਉਹਦਾ ਕੋਈ ਲੇਖਾ ਨਹੀਂ ਹੈ। ਉਸ ਪਰਮੇਸ਼ਰ ਆਪਣੇ ਸੇਵਕ ਨੂੰ ਆਪਣੇ ਨਾਲ ਜੋੜ ਲੈਂਦਾ। ਬਹੁਰ ਨਾ ਲੇਖਾ ਪੁੱਛ ਬੁਲਾਇਆ, ਤੇ ਸੇਵਕ ਕੈ ਨਾਨਕ ਕੁਰਬਾਨੀ। ਉਹ ਤੋਂ ਤਾਂ ਸਤਿਗੁਰ ਕਹਿੰਦੇ ਮੈਂ ਵੀ ਕੁਰਬਾਨ ਜਾਂਦਾ ਕਿ ਸੇਵਕ ਤੋਂ ਸੋ ਗਹਿਰ ਗੰਭੀਰਾ ਗੌਹਰ ਜੀਓ, ਜਿਹੜਾ ਬੜੇ ਡੂੰਘੇ ਜਿਗਰੇ ਦਾ ਬਣ ਗਿਆ, ਗਹਿਰ ਹੋ ਗਿਆ, ਗੰਭੀਰ ਹੈ। ਤੇ ਸੇਵਕ ਹੈ ਨਾਨਕ ਕੁਰਬਾਨੀ, ਸੋ ਗਹਿਰ ਗੰਭੀਰਾ ਗੌਹਰ ਜੀਓ। ਸਤਿਗੁਰੂ ਕਹਿੰਦੇ ਭਾਈ ਉਹ ਸੇਵਕ ਹੈ। ਜਿਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਬੇਨਤੀ ਕੀਤੀ ਹੈ ਸਤਾਰਵੀਂ ਅਸ਼ਟਪਦੀ ਸੁਖਮਨੀ ਸਾਹਿਬ ਦੀ, ਉਹਦੇ ਵਿੱਚ ਸਤਿਗੁਰੂ ਨੇ ਉਹਦੀ ਵਿਆਖਿਆ ਵੀ ਕਰ ਦਿੱਤੀ ਸੇਵਕ ਦੀ। ਕਹਿੰਦੇ ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ, ਸੇਵਕ ਹੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੇ ਨਿਰਮਲ ਨੀਤ, ਠਾਕੁਰ ਕੋ ਸੇਵਕ ਜਾਣੇ ਸੰਗ, ਪ੍ਰਭ ਕਾ ਸੇਵਕ ਨਾਮ ਕੇ ਰੰਗ, ਸੇਵਕ ਕੋ ਪ੍ਰਭ ਪਾਲਣਹਾਰਾ, ਸੇਵਕ ਕੀ ਰਾਖੇ ਨਿਰੰਕਾਰਾ, ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੇ। ਤੇ ਜਿਹੜਾ ਸਵਾਸ ਸਵਾਸ ਉਹਨੂੰ ਯਾਦ ਕਰਦਾ, ਤੇ ਸਭ ਕਹਿੰਦੇ ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰੱਖੇ। ਸਰ ਪਰ ਮਤਲਬ ਜ਼ਰੂਰ ਰੱਖਿਆ ਕਰਦਾ। ਕਿੰਨੀਆਂ ਉਦਾਹਰਨਾਂ ਇਤਿਹਾਸ ਦੇ ਵਿੱਚ, ਕਿੰਨੇ ਭਗਤਾਂ ਦੀ ਲਾਜ ਰੱਖੀ ਹੈ।
ਰੋਜ਼ ਪੜ੍ਹਦੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੇ, ਤਾਂ ਕੀ ਗਤ ਮਿਤ ਕੋਈ ਨਾ ਲਾਖੇ। ਪ੍ਰਭ ਕੇ ਸੇਵਕ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਜੋ ਪ੍ਰਭ ਆਪਣੀ ਸੇਵਾ ਲਾਇਆ, ਜਿਨ੍ਹਾਂ ਨੂੰ ਆਪਣੀ ਸੇਵਾ ਭਗਤੀ ਵਿੱਚ ਲਾ ਲਿਆ, ਨਾਨਕ ਸੋ ਸੇਵਕ ਦਹ ਦਿਸ ਪ੍ਰਗਟਾਇਆ। ਉਹਦੀ ਸੋਭਾ ਪਰਮੇਸ਼ਰ ਆਪ ਕਰਾਉਂਦਾ, ਆਪ ਬਖਸ਼ਿਸ਼ ਕਰਦਾ। ਸਭ ਕਹਿੰਦੇ ਆਪਣੇ ਠਾਕੁਰ ਜੋ ਪਹਿਰਾਇਆ, ਬਹੁਰ ਨਾ ਲੇਖਾ ਪੁੱਛ ਬੁਲਾਇਆ। ਤਿਸ ਸੇਵਕ ਕੈ ਨਾਨਕ ਕੁਰਬਾਣੀ, ਸੋ ਗਹਿਰ ਗੰਭੀਰਾ ਗੌਰ ਜੀਓ। ਕੌਣ ਸੇਵਕ? ਜੋ ਪਹਿਲਾਂ ਆਰੰਭ ਦੇ ਵਿੱਚ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ, ਜਿਹੜਾ ਓਤ ਪੋਤ ਹੈ, ਓਤ ਪੋਤ ਸੇਵਕ ਰੰਗ ਰਾਤਾ, ਜਿਹੜਾ ਆਪਾਂ ਕਹਿੰਦੇ ਤਾਣਾ ਪੇਟਾ। ਜਦੋਂ ਕੱਪੜਾ ਬਣਦਾ ਨਾ, ਪਹਿਲਾਂ ਸਿੱਧੇ ਧਾਗੇ ਹੁੰਦੇ ਆ, ਫਿਰ ਉਹਨੂੰ ਕਹਿੰਦੇ ਤਾਣਾ, ਓਥ ਤਾਣਾ ਹੋ ਗਿਆ, ਤੇ ਦੂਸ ਜਿਸ ਦੂਸਰੇ ਪਾਸੇ ਕੱਪੜ ਧਾਗੇ ਲਾਏ ਜਾਂਦੇ ਆ, ਕਹਿੰਦੇ ਉਹਨੂੰ ਕਹਿੰਦੇ ਪੇਟਾ, ਓਤ ਪੋਤ ਹੋ ਗਿਆ। ਭਾਵ ਫਿਰ ਪਛਾਣ ਨਹੀਂ ਹੁੰਦਾ ਵੀ ਧਾਗਾ ਇੱਧਰੋਂ ਆਇਆ ਸੀ, ਇੱਧਰੋਂ ਆਇਆ, ਕਿੱਧਰ ਆਇਆ ਸੀ, ਉਹ ਇੰਨਾ ਉਹ ਪਲੇਨ ਹੋ ਜਾਂਦਾ। ਤੇ ਇਸੇ ਤਰ੍ਹਾਂ ਉਹ ਰੱਬ ਦੇ ਨਾਲ ਇੱਕ ਮਿੱਕ ਹੋ ਜਾਂਦਾ। ਸੇਵਕ ਓਤ ਪੋਤ ਸੇਵਕ ਸੰਗ ਰਾਤਾ, ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ। ਪਾਣੀ ਪੱਖਾ ਪੀਸੋਂ ਸੇਵਕ ਹੈ, ਠਾਕੁਰ ਹੀ ਕਾ ਆਹਾਰ ਜੀਓ। ਉਹ ਫਿਰ ਸਿਰਫ ਮਾਲਕ ਦੇ ਆਹਾਰ ਦੇ ਵਿੱਚ ਲੱਗ ਜਾਂਦਾ। ਤੇ ਆਪ ਗੁਰੂ ਮਹਾਰਾਜ ਫਿਰ ਕਿਰਪਾ ਕਰਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।